ਅੱਜ ਬਹੁਤ ਮੈਸੇਜ ਆਏ ਸੰਗਤਾਂ ਦੇ ਕਿ ਭਾਈ ਸਾਹਿਬ ਜੀ, ਸਾਡੇ ਸਿਰ ਤੇ ਕਰਜ਼ਾ ਬਹੁਤ ਚੜ੍ਹ ਗਿਆ, ਕਰਜ਼ੇ ਨੂੰ ਉਤਾਰਨ ਬਾਰੇ ਕੋਈ ਜੁਗਤੀ ਦੱਸੋ, ਕੋਈ ਸ਼ਬਦ ਦੱਸੋ। ਅੱਜ ਆਪਾਂ ਇੱਕ ਸ਼ਬਦ ਬਾਰੇ ਤੁਹਾਨੂੰ ਦੱਸਣਾ ਹੈ, ਜਿਹਦੇ ਜਪਣ ਦੇ ਨਾਲ ਤੁਹਾਡਾ ਸਾਰਾ ਕਰਜ਼ਾ ਉਤਰ ਜਾਏਗਾ। ਆਓ, ਵੀਡੀਓ ਆਰੰਭ ਕਰਨ ਤੋਂ ਪਹਿਲਾਂ ਗੱਜ ਵੱਜ ਕੇ ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਜਿਨ੍ਹਾਂ ਲੋਕਾਂ ਤੇ ਕਰਜ਼ਾ ਚੜ੍ਹ ਗਿਆ ਨਾ ਕਰਜ਼ਾ, ਉਹ ਉਤਰਦਾ ਨਹੀਂ। ਬੜੇ ਯਤਨ ਉਹਨਾਂ ਨੇ ਕੀਤੇ, ਬੜੇ ਸਿਆਣਿਆਂ ਬਾਬਿਆਂ ਕੋਲ, ਚੌਂਕੀਆਂ ਵਾਲਿਆਂ ਕੋਲ ਵੀ ਗਏ, ਪਰ ਉਹਨਾਂ ਦਾ ਕਰਜ਼ਾ ਨਹੀਂ ਉਤਰਿਆ, ਦਿਨੋਂ ਦਿਨ ਵੱਧਦਾ ਜਾਂਦਾ ਹੈ। ਸਾਧ ਸੰਗਤ, ਜਦੋਂ ਕਰਜ਼ਾ ਵੱਧਦਾ ਜਾਵੇ ਨਾ, ਘਰ ਦੇ ਵਿੱਚ ਇਹੋ ਜਿਹਾ ਮਾਹੌਲ ਹੋ ਜਾਂਦਾ ਹੈ ਕਿ ਇੱਕ ਦੂਜੇ ਨੂੰ ਅਸੀਂ ਚੰਗੇ ਨਹੀਂ ਲੱਗਦੇ, ਭੈਣ ਭਰਾ ਨੂੰ ਚੰਗੇ ਨਹੀਂ ਲੱਗਦੇ, ਮਾਂ ਬਾਪ ਨਹੀਂ ਚੰਗੇ ਲੱਗਦੇ, ਰਿਸ਼ਤੇਦਾਰ ਨਹੀਂ ਚੰਗੇ ਲੱਗਦੇ, ਘਰ ਦੇ ਵਿੱਚ ਕਲੇਸ਼ ਹੀ ਬਣਿਆ ਰਹਿੰਦਾ ਜਦੋਂ ਸਿਰ ਤੇ ਕਰਜ਼ਾ ਹੋਵੇ। ਕਿਉਂਕਿ ਆਪਣੀ ਮਰਜ਼ੀ ਨਾਲ ਬੰਦਾ ਨਾ ਖਾ ਸਕਦਾ, ਨਾ ਪੀ ਸਕਦਾ, ਨਾ ਪਾ ਸਕਦਾ, ਕੁਝ ਵੀ ਨਹੀਂ ਕਰ ਸਕਦਾ ਆਪਦੀ ਮਰਜ਼ੀ ਨਾਲ। ਜਿੰਨੇ ਪੈਸਾ ਕਮਾ ਕੇ ਲਿਆਉਂਦਾ ਬੰਦਾ, ਓਨੇ ਹੀ ਲੱਗ ਜਾਂਦੇ ਨੇ। ਸਾਧ ਸੰਗਤ, ਪਹਿਲੀ ਗੱਲ ਇਹ ਹੈ ਕਿ ਜਿਹੜਾ ਬੰਦਾ ਗੁਰੂ ਗ੍ਰੰਥ ਸਾਹਿਬ ਨਾਲ ਜੁੜ ਗਿਆ, ਗੁਰੂ ਗ੍ਰੰਥ ਸਾਹਿਬ ਜੀ ਦੇ ਨਾਲ, ਉਸ ਬੰਦੇ ਤੇ ਕਰਜ਼ਾ ਕਦੇ ਚੜ੍ਹ ਹੀ ਨਹੀਂ ਸਕਦਾ। ਕਿਉਂਕਿ ਜਿਹਦਾ ਮਾਂ ਬਾਪ ਦੁਨੀਆ ਦਾ ਬਾਦਸ਼ਾਹ ਹੋ ਜਾਵੇ, ਜਿਹਦੇ ਦਰ ਤੇ ਰਾਜੇ ਮਹਾਰਾਜੇ ਬਾਦਸ਼ਾਹ ਝੁਕਦੇ ਹੋਣ, ਤੇ ਆਪਾਂ ਉਹਦੇ ਧੀਆਂ ਪੁੱਤਰ ਬਣ ਜਾਈਏ, ਤੇ ਫਿਰ ਕਰਜ਼ਾ ਕਿਵੇਂ ਚੜ੍ਹੇਗਾ? ਉਹਨੇ ਚੜ੍ਹਨ ਹੀ ਨਹੀਂ ਦੇਣਾ। ਦੂਜੀ ਗੱਲ ਇਹ ਹੈ ਕਿ ਜਦੋਂ ਆਪਾਂ ਪਰਮੇਸ਼ਵਰ ਦੇ ਨਾਲੋਂ ਭੁੱਲ ਜਾਂਦੇ ਹਾਂ ਨਾ, ਪਰਮੇਸ਼ਵਰ ਦੇ ਨਾਲੋਂ ਭੁੱਲਦੇ ਹਾਂ, ਜਦੋਂ ਸੁੱਖ ਸੀ ਸਾਡੇ ਕੋਲ, ਅਸੀਂ ਉਦੋਂ ਰੱਬ ਦਾ ਨਾਮ ਨਹੀਂ ਜਪਿਆ, ਭਜਨ ਬੰਦਗੀ ਨਹੀਂ ਕੀਤੀ। ਤੇ ਜਦੋਂ ਹੁਣ ਪਰਮੇਸ਼ਵਰ ਨੇ ਕਿਹਾ ਕਿ ਸੁੱਖ ਦੇ ਵੇਲੇ ਮੈਨੂੰ ਯਾਦ ਨਹੀਂ ਕਰਦਾ, ਗੁਰਦੁਆਰੇ ਨਹੀਂ ਜਾਂਦਾ, ਸਤ ਸੰਗਤ ਵਿੱਚ ਨਹੀਂ ਜਾਂਦਾ, ਫਿਰ ਸਾਧ ਸੰਗਤ, ਪਰਮੇਸ਼ਵਰ ਵਾਹਿਗੁਰੂ ਦੀ ਬਾਣੀ ਹੈ। ਬਾਣੀ ਕਹਿੰਦੀ, ਪਰਮੇਸ਼ਵਰ ਤੇ ਭੁੱਲਿਆਂ ਵਿਆਪਣ ਸਭੇ ਰੋਗ। ਸਾਰੇ ਸੰਸਾਰ ਦੇ ਰੋਗ ਉਸ ਮਨੁੱਖ ਨੂੰ ਲੱਗਦੇ ਫਿਰ, ਜਦੋਂ ਪਰਮੇਸ਼ਵਰ ਨੂੰ ਭੁੱਲ ਜਾਂਦੇ ਆ। ਤੇ ਉਹਨਾਂ ਰੋਗਾਂ ਦੇ ਵਿੱਚ ਕਰਜ਼ਾ ਵੀ ਹੈ। ਜਦੋਂ ਆਪਾਂ ਪਰਮੇਸ਼ਵਰ ਨੂੰ ਯਾਦ ਨਹੀਂ ਕਰਦੇ, ਫਿਰ ਵਿੱਧ ਬਣਾਉਂਦਾ, ਚੰਗਾ ਫਿਰ ਜੇ ਤੈਨੂੰ ਮੇਰੀ ਲੋੜ ਨਹੀਂ ਨਾ, ਤੇ ਮੈਨੂੰ ਵੀ ਫਿਰ ਤੇਰੀ ਲੋੜ ਨਹੀਂ।
ਫਿਰ ਇਹ ਗੱਲ ਬਣਦੀ ਹੈ। ਸਾਧ ਸੰਗਤ, ਹਮੇਸ਼ਾ ਗੁਰੂ ਗ੍ਰੰਥ ਸਾਹਿਬ ਤੇ ਭਰੋਸਾ ਰੱਖਿਆ ਕਰੋ। ਅੱਜ ਤੁਹਾਨੂੰ ਇੱਕ ਸ਼ਬਦ ਦੇ ਬਾਰੇ ਦੱਸਣਾ ਜਿਸ ਦੇ ਅਭਿਆਸ ਕੀਤਿਆਂ, ਵੈਸੇ ਤਾਂ ਗੁਰੂ ਗ੍ਰੰਥ ਸਾਹਿਬ ਦੀ ਸਾਰੀ ਬਾਣੀ ਦੇ ਵਿੱਚ ਪਾਵਰ ਹੈ। ਗੁਰੂ ਗ੍ਰੰਥ ਸਾਹਿਬ ਦਾ ਇੱਕ ਇੱਕ ਅੱਖਰ ਕੀਮਤੀ ਅਨਮੋਲ ਹੈ, ਪੜ੍ਹ ਕੇ ਵੇਖ ਲਓ। ਪਰ ਅੱਜ ਸਾਡੇ ਕੋਲ ਟਾਈਮ ਹੀ ਨਹੀਂ, ਜੇ ਕਿਸੇ ਨੂੰ ਕਹਿ ਦਈਏ ਕਿ ਭਾਈ Nitnam ਕਰਿਆ ਕਰ, ਟਾਈਮ ਹੀ ਹੈ ਨਹੀਂ। ਸੁਖਮਨੀ ਸਾਹਿਬ ਦਾ ਪਾਠ ਕਰਿਆ ਕਰ, ਟਾਈਮ ਹੀ ਹੈ ਨਹੀਂ। ਘਰੇ ਸਹਿਜ ਪਾਠ ਕਰੋ, ਟਾਈਮ ਹੀ ਹੈ ਨਹੀਂ। ਫਿਰ ਇੱਕ ਛੋਟਾ ਜਿਹਾ ਉਪਰਾਲਾ ਕੀਤਾ ਕਿ ਸ਼ਬਦ ਦੇ ਨਾਲ ਅਭਿਆਸ ਕਰੋ ਤੇ Gurusahib ਸੁਣਦੇ ਆ। ਸ਼ਬਦ ਦੇ ਅਭਿਆਸ ਕਰਨ ਦੇ ਨਾਲ ਅੱਜ ਆਪਾਂ ਸ਼ਬਦ ਦਾ ਅਭਿਆਸ ਕਰਨਾ ਹੈ। ਸਾਰੀ ਸੰਗਤ ਨੂੰ ਦੱਸਾਂਗੇ ਕਿ ਸਾਡੇ ਕੋਲ ਬਹੁਤ ਸੰਗਤ ਆਉਂਦੀ ਹੈ ਇੱਥੇ, ਜਿਹੜੀ ਕਿ ਕਰਜ਼ੇ ਤੋਂ ਪਰੇਸ਼ਾਨ ਸੀ। ਇੱਕ ਮੁਕਤਸਰ ਸਾਹਿਬ ਦਾ ਪਰਿਵਾਰ ਸੀ, ਜਿਨ੍ਹਾਂ ਦੇ ਸਿਰ ਤੇ ਇੰਨਾ ਕਰਜ਼ਾ ਚੜ੍ਹ ਗਿਆ, ਇੰਨਾ ਕਰਜ਼ਾ ਚੜ੍ਹ ਗਿਆ ਕਿ ਮੇਰੇ ਕੋਲ ਆ ਕੇ ਉਹ ਕਹਿਣ ਲੱਗੇ, ਭਾਈ ਸਾਹਿਬ, ਮੇਰਾ ਜੀ ਕਰਦਾ ਮੈਂ ਆਪਣੇ ਆਪ ਨੂੰ ਖਤਮ ਕਰ ਲਵਾਂ, ਮੈਂ ਆਪਣੇ ਬੱਚਿਆਂ ਦੀਆਂ ਆਸਾਂ ਪੂਰੀਆਂ ਨਹੀਂ ਕਰ ਸਕਦਾ, ਆਪਣੇ ਪਰਿਵਾਰ ਦੀ ਆਸ ਪੂਰੀ ਨਹੀਂ ਕਰ ਸਕਦਾ, ਕਰਜ਼ਾ ਹੀ ਇੰਨਾ ਚੜ੍ਹ ਗਿਆ, ਉਧਰੋਂ ਠੱਗੀ ਮਾਰ, ਉਧਰੋਂ ਮਾਰ, ਫਿਰ ਵੀ ਮੇਰਾ ਪੂਰਾ ਨਹੀਂ ਲਹਿੰਦਾ ਮੈਂ, ਤੇ ਮੈਨੂੰ ਕੁਛ ਉਪਾਅ ਦੱਸੋ, ਮੈਂ ਕੀ ਕਰਾਂ? ਮੈਂ ਉਹਨੂੰ ਦੱਸਿਆ ਕਿ ਸੱਜਣਾ, ਗੁਰਬਾਣੀ ਪੜ੍ਹਨੀ ਪੈਣੀ ਤੈਨੂੰ। ਕਹਿੰਦਾ ਜੀ ਮੈਂ ਪੜ੍ਹਾਂਗਾ ਜ਼ਰੂਰ, ਕਿਉਂਕਿ ਮੈਂ ਦੁਨੀਆ ਦਾ ਕੋਈ ਸਿਆਣਾ ਨਹੀਂ ਛੱਡਿਆ, ਕੋਈ ਚੌਂਕੀਆਂ ਵਾਲਾ, ਕੋਈ ਪੀਰ ਫਕੀਰ, ਦੇਵੀ ਦੇਵਤੇ, ਮੜ੍ਹੀ ਮਸਾਣ, ਮੈਂ ਕੁਝ ਨਹੀਂ ਛੱਡਿਆ, ਪਰ ਮੇਰਾ ਕਿਤੋਂ ਵੀ ਹੱਲ ਨਹੀਂ ਹੋਇਆ। ਦਿਨੋਂ ਦਿਨ ਕਰਜ਼ਾ ਚੜ੍ਹਦਾ ਗਿਆ। ਉਹਨਾਂ ਬਾਬਿਆਂ ਨੇ, ਸਾਧ ਸੰਗਤ, ਜਿਨ੍ਹਾਂ ਕੋਲ ਆਪਾਂ ਜਾਂਦੇ ਆ ਨਾ, ਚੌਂਕੀਆਂ ਵਾਲਿਆਂ ਕੋਲ, ਉਹਨਾਂ ਨੇ ਇਹ ਨਹੀਂ ਵੇਖਣਾ ਕਿ ਬੰਦਾ ਦੁਖੀ ਆਇਆ ਹੈ, ਇਹ ਨਹੀਂ ਵੇਖਣਾ ਕਿ ਉਹਦੇ ਸਿਰ ਪਹਿਲਾਂ ਹੀ ਕਰਜ਼ਾ ਚੜ੍ਹਿਆ ਹੈ। ਉਹਨਾਂ ਕਹਿਣਾ ਤੇਰੇ ਤੇ ਬਹੁਤ ਕੁਝ ਕਰਤਾ ਕਿਸੇ ਨੇ, ਪਹਿਲਾਂ ਹੀ ਵਹਿਮ ਪਾ ਦੇਣਾ ਅਗਲੇ ਨੂੰ, ਤੇ ਫਿਰ ਕਹਿਣਾ ਤੇਰਾ 5000 ਲੱਗੂ, 10 ਲੱਗੂ, 20 ਲੱਗੂ, ਫਿਰ ਤੇਰਾ ਇਹ ਮਸਲਾ ਹੱਲ ਹੋਣਾ। ਤੇ ਆਪਾਂ ਭੋਲੇ ਲੋਕ ਜਿੱਥੋਂ ਮਰਜ਼ੀ ਬੱਚਿਆਂ ਨੂੰ ਰੋਟੀ ਮਿਲੇ ਨਾ ਮਿਲੇ, ਉਹ ਬਾਬਿਆਂ ਨੂੰ 20,000 ਰੁਪਈਆ ਫਿਰ ਕਰਜ਼ੇ ਤੇ ਚੁੱਕ ਕੇ ਆਪਾਂ ਦੇ ਦਿੰਦੇ ਹਾਂ। ਕਿੱਡੀ ਮੂਰਖਤਾਈ ਹੈ ਸਾਡੀ ਇਹ। ਜਦੋਂ ਸਾਡਾ ਗੁਰੂ ਗ੍ਰੰਥ ਸਾਹਿਬ ਸਮਰੱਥ ਬੈਠਾ ਹੈ ਤੇ ਫਿਰ ਵੀ ਅਸੀਂ ਹੋਰ ਪਾਸੇ ਭੱਜਦੇ ਹਾਂ। ਸਾਧ ਸੰਗਤ, ਉਸ ਪਰਿਵਾਰ ਨੂੰ ਮੈਂ ਕਿਹਾ ਕਿ ਗੁਰੂ ਗ੍ਰੰਥ ਸਾਹਿਬ ਤੇ ਭਰੋਸਾ ਰੱਖ ਕੇ ਅੰਮ੍ਰਿਤ ਵੇਲੇ ਉੱਠਣਾ, ਸੂਰਜ ਚੜ੍ਹਨ ਤੋਂ ਪਹਿਲਾਂ ਗੁਰੂ ਗ੍ਰੰਥ ਸਾਹਿਬ ਦੇ ਘਰੇ ਗੁਟਕਾ ਸਾਹਿਬ ਜਿੱਥੇ ਪਏ ਨੇ ਤੁਹਾਡੇ ਘਰ ਜਾਂ ਸਰੂਪ ਲੱਗੇ ਨੇ, ਉਸ ਜਗ੍ਹਾ ਤੇ ਬਹਿ ਕੇ ਜੋਤ ਲਾ ਕੇ ਤੇ ਬਹਿ ਕੇ ਥੱਲੇ ਇਹ Jaap ਕਰਨਾ, ਭਗਤ ਧੰਨਾ ਜੀ ਦਾ ਸ਼ਬਦ, ਧੰਨਾ ਗੋਪਾਲ ਤੇਰਾ ਆਰਤਾ, ਤੁਸੀਂ ਸਾਰਿਆਂ ਨੇ ਸੁਣਿਆ ਹੋਣਾ। ਜੋ ਜਨ ਤੁਮਰੀ ਭਗਤ ਕਰੰਤੇ ਤਿਨ ਕੇ ਕਾਜ ਸਵਾਰਤਾ। ਰਹਾਉ ਦਾਲ ਸੀਦਾ ਮਾਂਗੋ ਘੀਓ, ਹਮਰਾ ਖੁਸ਼ੀ ਕਰੈ ਨਿਤ ਜੀਓ। ਪਨੀਆ ਸਾਦਨ ਨੀਕਾ, ਅਨਾਜ ਮਾਂਗੋ ਸਤ ਸੀਕਾ। ਗਊ ਭੈਸ ਮਾਂਗੋ ਲਾਵੇਰੀ, ਇਕ ਤਾਜਨ ਤੁਰੀ ਚੰਗੇਰੀ। ਘਰ ਕੀ ਗੀਹਣ ਚੰਗੀ, ਜਨ ਧੰਨਾ ਲੇਵੈ ਮੰਗੀ। ਇਹ ਸ਼ਬਦ ਦਾ ਅਭਿਆਸ ਪੂਰੇ 3 ਮਹੀਨੇ ਕਰਨਾ, 3 ਮਹੀਨੇ ਤੱਕ। ਸੂਰਜ ਚੜ੍ਹਨ ਤੋਂ ਪਹਿਲਾਂ ਅੰਮ੍ਰਿਤ ਵੇਲੇ ਉੱਠ ਕੇ ਇਸ਼ਨਾਨ ਕਰਕੇ ਤੁਸੀਂ ਇਹ ਸ਼ਬਦ ਦਾ ਅਭਿਆਸ ਸ਼ੁਰੂ ਕਰ ਦਿਓ। ਤਰਲੇ ਪਾਓ ਗੁਰੂ ਗ੍ਰੰਥ ਸਾਹਿਬ ਅੱਗੇ, ਮਹਾਰਾਜ ਅਸੀਂ ਤੇਰੇ ਧੀਆਂ ਪੁੱਤਰ ਹਾਂ, ਕਿਰਪਾ ਕਰ ਸਾਨੂੰ ਬਖਸ਼ ਲੈ, ਸਾਡੇ ਕੋਲ ਕੋਈ ਗੁਨਾਹ, ਕੋਈ ਪਾਪ, ਕੋਈ ਗਲਤੀ ਹੋ ਗਈ, ਸਾਨੂੰ ਮਾਫ ਕਰ ਦੇ। ਹਰ ਰੋਜ਼ ਇਸ ਪਾਠ ਦਾ ਅਭਿਆਸ ਕਰਨਾ, ਇੱਕ ਮਾਲਾ ਰੋਜ਼ ਕਰਨੀ ਆਂਦੀ 108 ਮਣਕੇ ਦੀ। ਤੇ ਜਦੋਂ ਤੁਹਾਨੂੰ ਇਹ ਯਾਦ ਹੋ ਜਾਏ, ਅੱਖਾਂ ਬੰਦ ਕਰਕੇ Gurusahib ਦਾ ਸਰੂਪ ਆਪਣੇ ਹਿਰਦੇ ਵਿੱਚ ਵਸਾ ਕੇ ਇਹ Jaap ਕਰਨਾ ਹੈ 108 ਵਾਰੀ। ਤੇ ਸਾਧ ਸੰਗਤ, ਮੈਨੂੰ ਗੁਰੂ ਗ੍ਰੰਥ ਸਾਹਿਬ ਤੇ ਭਰੋਸਾ ਏ, ਕਿਉਂਕਿ ਉਹਦੀ ਇੱਕ ਇੱਕ ਬਾਣੀ ਦੇ ਵਿੱਚ ਬੜੀ ਤਾਕਤ ਹੈ, ਇੱਕ ਇੱਕ ਸ਼ਬਦ ਦੇ ਵਿੱਚ ਬੜੀ ਤਾਕਤ ਹੈ, ਇੱਕ ਇੱਕ ਅੱਖਰ ਦੇ ਵਿੱਚ ਬੜੀ ਤਾਕਤ ਹੈ। ਜਦੋਂ ਤੁਸੀਂ ਇਹ ਪੜ੍ਹਿਆ ਨਾ, ਇਹਦੀ ਵਿਧੀ ਵੀ ਦੱਸ ਦੇਣਾ ਮੈਂ ਤੁਹਾਨੂੰ। ਵਿਧੀ ਇਹ ਹੈ ਕਿ ਪਹਿਲੇ ਦਿਨ ਕੜਾਹ ਪ੍ਰਸਾਦ ਦੀ ਦੇਗ ਬਣਾਉਣੀ ਹੈ, ਥੋੜ੍ਹੀ ਜਿਹੀ, ਜਿੰਨਾ ਕੁ ਤੁਹਾਡਾ ਪਰਿਵਾਰ ਹੈ। ਕੜਾਹ ਪ੍ਰਸਾਦ ਦੀ ਦੇਗ ਬਣਾ ਕੇ ਆਰੰਭ ਕਰਨਾ ਹੈ ਤੇ 3 ਮਹੀਨਿਆਂ ਬਾਅਦ ਸਮਾਪਤੀ ਤੇ ਵੀ ਕੜਾਹ ਪ੍ਰਸਾਦ ਦੀ ਦੇਗ ਬਣਾ ਕੇ ਫਿਰ ਅਰਦਾਸ ਕਰਨੀ, ਮਹਾਰਾਜ ਸਾਡੇ ਕੋਲ ਕੋਈ ਭੁੱਲ ਚੁੱਕ ਹੋ ਗਈ ਹੋਵੇ Jaap ਕਰਦਿਆਂ, ਬਾਣੀ ਪੜ੍ਹਦਿਆਂ, ਸਾਨੂੰ ਬਖਸ਼ ਲੈਣਾ। ਸਮਾਪਤੀ ਤੇ ਵੀ ਅਰਦਾਸ ਕਰਨੀ ਹੈ। 3 ਮਹੀਨਿਆਂ ਦੇ ਵਿੱਚ ਤੁਹਾਨੂੰ ਜਿਵੇਂ ਜਿਵੇਂ ਤੁਸੀਂ ਗੁਰੂ ਵੱਲ ਤੁਰੋਗੇ, ਗੁਰੂ ਗ੍ਰੰਥ ਸਾਹਿਬ ਵੱਲ, ਗੁਰੂ ਮਹਾਰਾਜ ਤੁਹਾਡੇ ਵੱਲ ਤੁਰਨਗੇ ਤੇ ਤੁਹਾਡੀ ਬਾਂਹ ਫੜ ਕੇ ਇੱਕ ਇੱਕ ਦਾ ਕਰਜ਼ਾ ਗੁਰੂ ਆਪ ਲਾਹੇਗਾ, ਜਦੋਂ ਆਪਾਂ ਗੁਰੂ ਨੂੰ ਹਿਰਦੇ ਵਿੱਚ ਵਸਾਵਾਂਗੇ। ਇਹ ਭਗਤ ਧੰਨਾ ਜੀ ਦੇ ਵੀ ਕਾਰਜ ਗੁਰੂ ਨੇ ਆਪ ਸਵਾਰੇ ਸੀ ਨਾ ਸਾਰੇ, ਤੇ ਸਾਡੇ ਵੀ ਕਾਰਜ ਗੁਰੂ ਸਵਾਰੇਗਾ। ਇਸ ਲਈ ਬੇਨਤੀ ਹੈ ਕਿ 3 ਮਹੀਨੇ ਪੂਰੇ Jaap ਕਰਨਾ ਹੈ।
ਤੇ Gurusahib ਦੀ ਮਿਹਰ ਤੁਹਾਡੇ ਘਰੇ ਵਰਤਣੀ ਸ਼ੁਰੂ ਹੋ ਜਾਏਗੀ। ਤੇ ਆਪਣੇ ਆਪ ਦੇਖਿਓ ਕਿ ਸਾਡਾ ਕਾਰੋਬਾਰ ਜਿਹੜਾ ਉਹ ਵਾਧੇ ਵਿੱਚ ਜਾ ਰਿਹਾ, ਸਾਡਾ ਕਰਜ਼ਾ ਜਿਹੜਾ ਚੜ੍ਹਿਆ ਉਹ ਥੱਲੇ ਉਤਰ ਰਿਹਾ। ਗੁਰੂ ਮਿਹਰ ਕਰੇਗਾ। ਹੋਰ ਵੀ ਵੀਡੀਓ ਐਸੀਆਂ ਸਰਵਣ ਕਰਨ ਲਈ ਸਾਡੇ YouTube channel ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ। ਕਿਉਂਕਿ ਅੱਜ ਕੱਲ੍ਹ ਸਾਧ ਸੰਗਤ ਸਿਆਣੇ ਬਾਬਿਆਂ ਦਾ, ਚੌਂਕੀਆਂ ਵਾਲਿਆਂ ਦਾ ਇੰਨਾ ਦੌਰ ਚੱਲ ਰਿਹਾ ਨਾ ਕਿ ਮੈਂ ਜਦੋਂ ਵੀਡੀਓ ਕਈ ਵੇਖਦਾ, ਮੇਰੇ ਮਕਸਦ ਨਹੀਂ ਸੀ ਇਹ ਬਣਾਉਣ ਦਾ ਵੀਡੀਓ, ਕਿਉਂਕਿ ਮੈਂ ਆਪਣੇ ਮੌਜ ਮਸਤੀ ਦੇ ਵਿੱਚ ਹਾਂ, ਅਸੀਂ ਕੀ ਲੈਣਾ ਕਿਸੇ ਤੋਂ। ਪਰ ਜਦੋਂ ਵੇਖਿਆ ਨਾ ਕਿ ਸਾਡੇ ਸਿੱਖ ਪਰਿਵਾਰ ਧਰਮ ਬਦਲੀ ਜਾਂਦੇ ਨੇ, ਚੌਂਕੀਆਂ ਵਾਲਿਆਂ ਬਾਬਿਆਂ ਕੋਲ ਜਾ ਕੇ ਗੁਰੂ ਪਿਤਾ ਗੁਰੂ ਗੋਬਿੰਦ ਸਿੰਘ ਦੀ ਬਖਸ਼ੀ ਦਸਤਾਰ ਉਹਨਾਂ ਦੇ ਸਿਰ ਤੇ ਰੱਖਦੇ ਨੇ, ਪੈਰਾਂ ਤੇ ਰੱਖਦੇ ਆ ਜਾ ਕੇ, ਉਹਨਾਂ ਕੋਲ ਹੱਥ ਜੋੜਦੇ ਨੇ। ਸਾਧ ਸੰਗਤ, ਗੁਰੂ ਨੇ ਸਾਨੂੰ ਰਾਜੇ ਬਣਾਇਆ ਸੀ ਤੇ ਅਸੀਂ ਜਾ ਕੇ ਚੌਂਕੀਆਂ ਵਾਲਿਆਂ ਕੋਲ, ਪੀਰਾਂ ਫਕੀਰਾਂ, ਮੜ੍ਹੀ ਮਸਾਣਾ ਵਾਲਿਆਂ ਕੋਲ ਜਾ ਕੇ ਸਿਰ ਝੁਕਾਉਣੇ ਉਹ ਦਸਤਾਰ ਨੂੰ। ਇਹ ਬਹੁਤ ਵੱਡਾ ਗੁਨਾਹ ਤੁਸੀਂ ਕਰਦੇ ਹੋ। ਜਿਹੜੇ ਬੰਦੇ ਸਿੱਖ ਹੋ ਕੇ ਤੇ ਦੂਜੇ ਬਾਬਿਆਂ ਦੇ ਸਿਰ ਪੈਰਾਂ ਦੇ ਵਿੱਚ ਉਹ ਦਸਤਾਰ ਨੂੰ ਰੱਖਦੇ ਆ ਨਾ, ਜਿਹੜੀ ਦਸਤਾਰ ਕਰਕੇ ਗੁਰੂ ਪਿਤਾ ਗੁਰੂ ਗੋਬਿੰਦ ਸਿੰਘ ਨੇ ਆਪਣਾ ਸਰਬੰਸ ਵਾਰਿਆ ਸੀ, ਆਪਣੇ ਜਿਗਰ ਦੇ ਟੋਟੇ ਸਾਨੂੰ ਸਾਡੇ ਤੋਂ ਵਾਰੇ ਸੀ, ਜਿਹੜੀ ਦਸਤਾਰ ਦੇ ਖਾਤਰ। ਤੇ ਅਸੀਂ ਉਹਨਾਂ ਨੂੰ ਅੱਜ ਥਾਂ ਥਾਂ ਤੇ ਜਾ ਕੇ ਝੁਕਾਉਣੇ ਆ ਜਿੱਥੇ ਗੁਰੂ ਮਨ੍ਹਾ ਕਰਦਾ, ਤਾਂ ਹੀ ਅਸੀਂ ਦੁਖੀ ਹਾਂ ਅੱਜ। ਤੇ ਯਾਦ ਰੱਖਿਓ ਸਾਧ ਸੰਗਤ, ਪਹਿਲਾਂ ਵੀ ਦੱਸਿਆ, ਪਰਮੇਸ਼ਵਰ ਤੇ ਭੁੱਲਿਆਂ ਵਿਆਪਣ ਸਭੇ ਰੋਗ। ਸਾਰੇ ਸੰਸਾਰ ਦੇ ਰੋਗ ਲੱਗਣਗੇ ਤੁਹਾਨੂੰ ਜੇ ਤੁਸੀਂ ਪਰਮਾਤਮਾ ਨੂੰ ਭੁੱਲ ਗਏ, ਉਸ ਵਾਹਿਗੁਰੂ ਨੂੰ ਭੁੱਲ ਗਏ। ਇਸ ਲਈ ਗੁਰਦੁਆਰਾ ਸਾਹਿਬ ਜਾਇਆ ਕਰੋ, ਬਾਣੀ ਪੜ੍ਹਿਆ ਕਰੋ, ਗੁਰੂ ਗ੍ਰੰਥ ਸਾਹਿਬ ਤੇ ਭਰੋਸਾ ਰੱਖਿਆ ਕਰੋ, ਇੱਕ ਇੱਕ ਅੱਖਰ ਤੇ ਗੁਰੂ ਤੇ ਭਰੋਸਾ ਰੱਖਿਆ ਕਰੋ। ਤੇ ਇਹ ਜੋ ਵਿਧੀ ਦੱਸੀ ਸਾਰੀ ਸੰਗਤ ਨੇ ਇਸੇ ਤਰ੍ਹਾਂ ਕਰਨੀ ਜੀ। ਗੱਜ ਵੱਜ ਕੇ ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ।